ਵੀਰ ਮਾਣ ਸਾਡਾ ਮਾਝੇ ਦਾ, ਹੁਣ ਤੇ ਸਾਰੇ ਪੰਜਾਬ ਦਾ, ਸ਼ੈਰੀ ਕਲਸੀ ਵੀਰ ਐਮਐਲਏ ਸਾਹਿਬ, ਉਹਨਾਂ ਦਾ ਤਾਂ ਮਾਣ ਵਾਰ-ਵਾਰ ਕਰਨਾ। ਤਰਨ ਲਈ ਸਪੈਸ਼ਲ ਗਾਣਾ ਇੱਕ ਪੇਸ਼ ਕਰਨਾ। ਹੋ ਚੌਕੀਦਾਰ ਘਰੋਂ ਘਰੀ ਆ ਕੇ ਕਹਿ ਗਿਆ, ਆਜੋ ਵੀ ਪੰਚਾਇਤ ਘਰੇ ਇਕੱਠ ਪੈ ਗਿਆ। ਮੁੱਦੇ ਬਣੇ ਨੇ ਗੰਭੀਰ ਜਿਹੜੇ ਜਿਹੜੇ ਮਿੱਤਰੋ ਅੱਜ ਹੋਣਗੇ, ਹੋਣਗੇ ਪੰਚਾਇਤ ਨਿਬੇੜੇ ਮਿੱਤਰੋ ਅੱਜ ਹੋਣਗੇ, ਹੋਣਗੇ ਪੰਚਾਇਤ ਨਿਬੇੜੇ ਮਿੱਤਰੋ ਅੱਜ ਹੋਣਗੇ। ਇੱਕ ਰੌਲਾ ਭਾਈਆਂ ਵਿੱਚ ਚੱਲੇ ਵੰਡ ਦਾ, ਵੱਡਾ ਰੌਲਾ ਚੁਣੀ ਖਾ ਗਈ ਫੰਡ ਦਾ। ਟੋਬੇ ਵਾਲਾ ਸਾਧ ਛੇੜਦਾ ਜਨਾਨੀਆਂ, ਭਾਂਡਾ ਭੰਨਣ ਆਈ ਚੱਲਦੇ ਪਖੰਡ ਦਾ। ਬਾਜ ਬਾਬਿਆਂ ਦੇ ਜਾਣਗੇ ਉਗੇੜੇ ਮਿੱਤਰੋ ਅੱਜ ਹੋਣਗੇ, ਹੋਣਗੇ ਪੰਚਾਇਤ ਨਿਬੇੜੇ ਮਿੱਤਰੋ ਅੱਜ ਹੋਣਗੇ, ਹੋਣਗੇ ਪੰਚਾਇਤ ਨਿਬੇੜੇ ਮਿੱਤਰੋ ਅੱਜ ਹੋਣਗੇ। ਇੱਕ ਰੌਲਾ ਸਾਂਝੀ ਸ਼ਾਮ ਲਾਟ ਦੱਬੀ ਦਾ, ਪੰਗਾ ਪਿਆ ਕਿਸੇ ਦੀ ਜਨਾਨੀ ਕੱਬੀ ਦਾ। ਇੱਕ ਰੌਲਾ ਸਾਂਝੀ ਸ਼ਾਮ ਲਾਟ ਦੱਬੀ ਦਾ, ਪੰਗਾ ਪਿਆ ਕਿਸੇ ਦੀ ਜਨਾਨੀ ਦੱਬੀ ਦਾ। ਉਹ ਤੀਜੇ ਪਿੰਡੋਂ ਕਰਦੀ ਮੰਡੀਰ ਆਸ਼ਕੀ, ਤੀਜੇ ਪਿੰਡੋਂ ਕਰਦੀ ਮੰਡੀਰ ਆਸ਼ਕੀ, ਵੈਲੀਆਂ ਦਾ ਕਿਉਂ ਨੀ ਕੋਈ ਹੱਲ ਲੱਭੀਦਾ। ਜਿਹੜੇ ਮਾਰਦੇ ਨਜਾਇਜ਼ ਪਿੰਡ ਗੇੜੇ ਮਿੱਤਰੋ ਅੱਜ ਹੋਣਗੇ, ਹੋਣਗੇ ਪੰਚਾਇਤ ਨਿਬੇੜੇ ਮਿੱਤਰੋ ਅੱਜ ਹੋਣਗੇ, ਹੋਣਗੇ ਪੰਚਾਇਤ ਨਿਬੇੜੇ ਮਿੱਤਰੋ ਅੱਜ ਹੋਣਗੇ। ਪਾਣੀ ਖੜਾ ਸੜਕ ਤੇ ਨਾਲੀ ਟੁੱਟ ਗਈ, ਅੱਧੀ ਰਾਤੀ ਕਿਸੇ ਦੇ ਕੋਈ ਟੂਣਾ ਸੁੱਟ ਗਈ। ਮੀਂਹ ਨਾਲ ਛੱਤ ਚੋਂਦੀ ਆ ਸਕੂਲ ਦੀ, ਪਿੰਡ ਦੇ ਜਵਾਕਾਂ ਦੀ ਪੜ੍ਹਾਈ ਛੁੱਟ ਗਈ। ਕਿਤੇ ਚਾਂਦ ਨਾ ਫਿਰੂ ਵੀ ਤਰੇੜੇ ਮਿੱਤਰੋ ਅੱਜ ਹੋਣਗੇ, ਹੋਣਗੇ ਪੰਚਾਇਤ। ਕਿਉਂ ਮੁੜਦੇ ਮੁੜਦੇ, ਕਿਉਂ ਮੁੜਦੇ ਮੁੜਦੇ ਸ਼ਹਿਰ ਸੱਜਣ ਦੇ ਆ ਪਹੁੰਚੇ, ਕਿਉਂ ਮੁੜਦੇ ਮੁੜਦੇ ਸ਼ਹਿਰ ਸੱਜਣ ਦੇ ਆ ਪਹੁੰਚੇ। ਉਹ ਜੇ ਮੁੜ ਜਾਂਦੇ ਤਾਂ ਬੜੇ ਹੀ ਚੰਗੇ ਰਹਿਣਾ ਸੀ। ਆ ਵੇਖਦੇ ਮਹਿੰਦੀ ਸੱਜਣਾ ਦੇ ਹੱਥ ਪੈਰਾਂ ਦੀ ਨਾ ਪੈਰਾਂ ਦੇ ਵਿੱਚ ਕੋਈ ਛਾਲਾ ਪੈਣਾ ਸੀ। ਕਿਉਂ ਮੁੜਦੇ ਮੁੜਦੇ ਓ, ਕਿਉਂ ਮੁੜਦੇ ਮੁੜਦੇ। ਓ ਦਿਸੇ ਚੁਬਾਰਾ ਸੱਜਣਾ ਦਾ, ਜਿਹਦੀ ਰਾਹ ਵੱਲ ਖੁੱਲਦੀ ਬਾਰੀ ਸੀ। ਓ ਦਿਸੇ ਚੁਬਾਰਾ ਸੱਜਣਾ ਦਾ, ਜਿਹਦੀ ਰਾਹ ਵੱਲ ਖੁੱਲਦੀ ਬਾਰੀ ਸੀ। ਉਸ ਬਾਰੀ ਚੋਂ ਚੰਨ ਚੜ ਜਾਂਦਾ ਜਦ ਗੂੜ੍ਹੀ ਲੱਗੀ ਯਾਰੀ ਸੀ। ਬੰਦ ਹੋ ਗਈ ਬਾਰੀ, ਬੰਦ ਹੋ ਗਈ ਬਾਰੀ, ਚੰਨ ਹੋਰ ਥਾਂ ਜਾ ਚੜਿਆ। ਅਸੀਂ ਜਿਉਂਦੀ ਜਾਨੇ ਇਹ ਘਾਟਾ ਵੀ ਸਹਿਣਾ ਸੀ। ਕਿਉਂ ਮੁੜਦੇ ਮੁੜਦੇ ਸ਼ਹਿਰ ਸੱਜਣ ਦੇ ਆ ਪਹੁੰਚੇ, ਉਹ ਜੇ ਮੁੜ ਜਾਂਦੇ ਤਾਂ ਬੜੇ ਹੀ ਚੰਗੇ ਰਹਿਣਾ ਸੀ। ਕਿਉਂ ਮੁੜਦੇ ਮੁੜਦੇ, ਕਿਉਂ ਮੁੜਦੇ ਮੁੜਦੇ। ਜਿੱਦ ਕੱਲੀ ਤੇ ਦੁੱਖ ਜ਼ਿਆਦਾ ਨੇ, ਹੁਣ ਹੋਰ ਨਾ ਜਾਵੇ ਪੀੜ ਜਰੀ। ਜਿੱਦ ਕੱਲੀ ਤੇ ਦੁੱਖ ਜ਼ਿਆਦਾ ਨੇ, ਹੁਣ ਹੋਰ ਨਾ ਜਾਵੇ ਪੀੜ ਜਰੀ। ਜਿਸ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨਹੀਂ, ਉਸ ਜ਼ਿੰਦਗੀ ਨਾਲੋਂ ਮੌਤ ਖਰੀ। ਜੇ ਥੋੜੀਆਂ ਖੁਸ਼ੀਆਂ ਵੀ ਮਿਲ ਜਾਂਦੀਆਂ ਮੰਗਣ ਨੂੰ, ਉਹਨੇ ਰਾਣੀ ਮੌਤ ਨੂੰ ਮਿਲਣ ਲਈ ਨਾ ਕਹਿਣਾ ਸੀ। ਕਿਉਂ ਮੁੜਦੇ ਮੁੜਦੇ ਸ਼ਹਿਰ ਸੱਜਣ ਦੇ ਆ ਪਹੁੰਚੇ, ਉਹ ਜੇ ਮੁੜ ਜਾਂਦੇ ਤਾਂ ਬੜੇ ਹੀ ਚੰਗੇ ਰਹਿਣਾ ਸੀ। ਕਿਉਂ ਮੁੜਦੇ ਮੁੜਦੇ, ਕਿਉਂ ਮੁੜਦੇ ਮੁੜਦੇ।
ਜਿਨ੍ਹਾਂ ਨੂੰ ਵਾਦਾ ਯਾਦ ਨਹੀਂ, ਭੁੱਲ ਜਾਣਾ ਏ ਸਿਰਨਾਵਾਂ ਵੀ। ਜਿਨ੍ਹਾਂ ਨੂੰ ਵਾਦਾ ਯਾਦ ਨਹੀਂ, ਭੁੱਲ ਜਾਣਾ ਏ ਸਿਰਨਾਵਾਂ ਵੀ। ਉਹਨਾਂ ਦੇ ਦੁਆਲੇ ਭੀੜਾਂ ਨੇ, ਸਾਡੇ ਨਾਲ ਨਹੀਂ ਪਰਛਾਵਾਂ ਵੀ।
ਖੁੱਲੇ ਖਾਤੇ, ਖੁੱਲੇ ਖਾਤੇ, ਖੁੱਲੇ ਖਾਤੇ ਰੱਖੇ ਯਾਰੀਆਂ ਵਧਾਉਣ ਨੂੰ, ਮਰੂ ਮਰੂ ਕਰਕੇ ਨਾ ਟਾਈਮ ਲੰਘਦੇ। ਖੁੱਲੇ ਖਾਤੇ ਰੱਖੇ ਯਾਰੀਆਂ ਵਧਾਉਣ ਨੂੰ, ਮਰੂ ਮਰੂ ਕਰਕੇ ਨਾ ਟਾਈਮ ਲੰਘਦੇ।
ਮੈਂ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਸਾਡੇ ਮਾਣਯੋਗ ਸਰਦਾਰ ਪ੍ਰਿਥੀਪਾਲ ਸਿੰਘ ਜੀ, ਤੁਹਾਡੇ ਪਿੰਡ ਦਾ ਮਾਣ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਜ਼ਿੰਮੇਵਾਰ ਅਫਸਰ ਦੇ ਤੌਰ ਤੇ ਤਾਂ ਪੂਰੀ ਦੁਨੀਆ 'ਚ ਨਾਂ ਖੱਟਿਆ ਹੀ ਹੈ, ਪਰ ਯਾਰੀ ਦੋਸਤੀ ਦੇ ਨਾਂ ਤੇ ਇੰਨਾ ਵੱਡਾ ਸਰਕਲ ਬਣਾਇਆ ਕਿ ਸਾਨੂੰ ਵੀ ਮਾਣ ਆ ਉਸ ਸਰਕਲ ਦੇ ਵਿੱਚ ਹੋਣ ਦਾ। ਤੇ ਕਮਲਜੀਤ ਖੇਡਾਂ ਜਿਹੜੀਆਂ ਵਾਰ-ਵਾਰ ਮੈਂ ਮੁਬਾਰਕਬਾਦ ਦੇ ਰਿਹਾ ਤੁਹਾਨੂੰ ਕਿ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਇਹ ਪੇਂਡੂ ਖੇਡਾਂ ਨੂੰ ਲੈ ਕੇ ਗਏ ਆ। ਨਹੀਂ ਤੇ ਕਬੱਡੀ ਕੱਪ ਤਾਂ ਚਲੋ ਬਹੁਤ ਜਗ੍ਹਾ ਹੁੰਦੇ ਆ, ਪਰ ਇਸ ਤਰ੍ਹਾਂ ਇੰਨੀ ਵੱਡੀ ਲੈ ਇੰਨੇ ਵੱਡੇ ਲੈਵਲ ਤੇ ਇੰਨੀਆਂ ਜ਼ਿਆਦਾ ਗੇਮਾਂ ਕਰਨੀਆਂ, ਐਡਾ ਵੱਡਾ ਸਟੇਡੀਅਮ ਬਣਾਉਣਾ ਤੇ ਉਹਨੂੰ ਹਰ ਸਾਲ ਇਸ ਤਰ੍ਹਾਂ ਇੱਕ ਲੈਵਲ ਤੇ ਰੱਖਣਾ ਬਹੁਤ ਮੁਸ਼ਕਲ ਕੰਮ ਹੁੰਦੇ ਆ। ਸੋ ਇਹਨਾਂ ਸਾਰਿਆਂ ਦਾ ਜਿਹੜਾ ਪਿਆਰ ਹੈ ਤੇ ਹੋਰ ਟੀਮ ਵੱਡੀ ਹੋਈ ਆ, ਹੁਣ ਕਲਸੀ ਸਾਹਿਬ ਨਾਲ ਆਏ ਆ, ਪਹਿਲਾਂ ਵੀ ਨਾਲ ਹੀ ਸੀ, ਹੁਣ ਹੋਰ ਅੱਗੇ ਹੋ ਕੇ ਤੁਰੇ ਆ ਤੇ ਹੋਰ ਅੱਗੇ ਤੋਂ ਅੱਗੇ ਵਧੀਆ ਹੋਊਗਾ। ਤੁਹਾਨੂੰ ਬਹੁਤ ਮੁਬਾਰਕ। ਜ਼ਿੰਦਗੀ 'ਚ ਅਸਾਂ ਹੋਰ ਕੀ ਖੱਟਿਆ,
ਯਾਰਾਂ ਦੀਆਂ ਯਾਰੀਆਂ ਹੀ ਕੱਟੀਆਂ,
ਲੋਕਾਂ ਵਾਂਗੂ ਰੱਖੀਦਾ ਦਿਮਾਗ ਆਪਣੇ।
ਬਸ ਯਾਰੀ ਤੇ ਚਲਾਈਆਂ ਨਹੀਂ ਹੱਟੀਆਂ। ਜ਼ਿੰਦਗੀ ਦੀਆਂ ਤਾਂ ਹੋਰ ਕੀ ਖੱਟੀਆਂ, ਬਸ ਯਾਰਾਂ ਦੀਆਂ ਯਾਰੀਆਂ ਹੀ ਕੱਟੀਆਂ।
ਅੱਖ ਚੋਂ ਪੀਤੀ ਨਾ ਇਹਨਾਂ ਨੇ ਸੁਣਿਆ ਹੀ ਨਹੀਂ, ਮੈਂ ਤਾਂ ਸਾਰਾ ਸੁਣਾ। ਕੀ ਦੁਨੀਆ ਤੇ ਆਇਆ ਜਿਸ ਨੇ ਅੱਖ ਚੋਂ ਪੀਤੀ ਨਾ।
ਕੀ ਦੁਨੀਆ ਤੇ ਆਇਆ, ਕੀ ਦੁਨੀਆ ਤੇ ਆਇਆ ਜਿਸਨੇ ਅੱਖ
ਜਦੋਂ ਪਹਿਲੇ ਪਹਿਲੇ ਦਿਨਾਂ 'ਚ ਮੇਲੇ 'ਚ ਮੈਂ ਆਉਂਦਾ ਸੀ ਤੇ ਸ਼ੈਰੀ ਹੁਣੀ ਕਹਿੰਦੇ ਮੈਂ ਛੋਟਾ ਹੀ ਹੁੰਦਾ ਸੀ, ਮੈਂ ਉਦੋਂ ਵੇਂਹਦਾ ਰਿਹਾ ਆ ਮੂਹਰੇ ਬੈਠ ਕੇ, ਕਿਉਂਕਿ ਮੈਂ ਤਾਂ ਪਹਿਲਾਂ ਕਿਹਾ ਇਸ ਦਾ ਇੱਕ ਮੈਂਬਰ ਹੀ ਆ ਤੁਹਾਡੀ ਕਮੇਟੀ ਦੇ, ਤੁਹਾਡੇ ਪਰਿਵਾਰ ਦੇ, ਪਹਿਲੇ ਦਿਨ ਤੋਂ ਨਾਲ ਜੁੜੇ ਹੋਏ ਆ। ਜੇ ਖਾੜਾ ਲਾਉਣ ਦੀ ਗੱਲ ਨਹੀਂ ਹੈਗੀ, ਆਪੇ ਹੀ ਅਸੀਂ ਗੈਪ ਪਾ ਲਈਦਾ, ਪਰ ਮੈਂ ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਪਿੱਛੇ ਕਮੇਟੀ ਤੋਂ ਮੈਂ ਕੋਈ ਵੀ ਸਾਲ ਛੱਡਿਆ ਨਹੀਂ, ਮੈਂ ਇੱਥੇ ਨਾ ਆਇਆ ਹੋਵਾਂ, ਤੇ ਮੈਂ ਹਰੇਕ ਸਾਲ ਇੱਥੇ ਮਿਲ ਕੇ ਹਾਜ਼ਰੀ ਲਗਾ ਕੇ ਜਾਂਦਾ ਹੁੰਦਾ, ਤੇ ਕਿਉਂਕਿ ਇਹਨੂੰ ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਇੱਕ ਪਿੰਡ ਲੈਵਲ ਤੇ ਇੰਨੇ ਵੱਡਾ ਅਸੀਂ ਟੂਰਨਾਮੈਂਟ ਨੂੰ ਲੈ ਕੇ ਗਏ। ਬਹੁਤ ਬਹੁਤ ਮੁਬਾਰਕ, ਬਹੁਤ ਨਾਂ ਬਣਿਆ ਜੀ ਤੁਹਾਡਾ, ਬਹੁਤ ਤੁਹਾਨੂੰ ਮੁਬਾਰਕਬਾਦ, ਸ਼ੁਕਰੀਆ ਜੀ, ਬਹੁਤ ਵਧੀਆ ਨਜ਼ਾਰਾ ਵਧੀਆ। ਹਾਂਜੀ ਆਪਣੇ ਬਿੱਟੂ।
ਸਾਡੇ ਬਹੁਤ ਹੀ ਰਿਸਪੈਕਟਡ, ਬਹੁਤ ਹੀ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਸਰਦਾਰ ਅਮਨ ਸ਼ੇਰ ਸਿੰਘ ਜੀ ਕਲਸੀ ਸਾਹਿਬ, ਜਿਹੜੇ ਇਹਨਾਂ ਖੇਡਾਂ ਦੇ ਮੁੱਖ ਪ੍ਰਬੰਧਕ ਵੀ ਨੇ, ਸੋ ਉਹਨਾਂ ਨੂੰ ਵੀ ਇਹਨਾਂ ਖੇਡਾਂ ਦੀਆਂ ਬਹੁਤ ਬਹੁਤ ਮੁਬਾਰਕਾਂ। ਉਹਨਾਂ ਦੇ ਨਾਲ ਨਾਲ ਮੈਂ ਸ਼ੁਕਰੀਆ ਅਦਾ ਕਰਦਾ ਜੀ ਸਾਡੇ ਸਰਦਾਰ ਭੁਪਿੰਦਰ ਸਿੰਘ ਜੀ ਮਾਨ ਸਾਹਿਬ, ਸਾਬਕਾ ਮੈਂਬਰ ਰਾਜ ਸਭਾ ਸਾਡੇ, ਔਰ ਮਾਨਯੋਗ ਸਾਡੇ ਕਰਨ ਕਲਸੀ ਸਾਹਿਬ, ਉਹ ਵੀ ਨਾਲ ਹੀ ਨੇ। ਸਰਦਾਰ ਰਜਿੰਦਰ ਸਿੰਘ ਜੀ ਰੰਧਾਵਾ ਸਾਹਿਬ ਸਾਡੇ ਐਮਡੀ ਸ਼੍ਰੀ ਗੁਰੂ ਨਾਨਕ ਦੇਵ ਅਕੈਡਮੀ ਬਟਾਲਾ, ਸਰਦਾਰ ਬੂਟਾ ਸਿੰਘ ਜੀ ਮਲਿਆਂਵਾਲ ਸਾਡੇ ਚੇਅਰਮੈਨ ਸਟਾਰ ਵਰਲਡ ਸਕੂਲ ਬਟਾਲਾ, ਔਰ ਐਡਵੋਕੇਟ ਸਾਹਿਬ ਸਾਡੇ ਸਰਦਾਰ ਬਸ਼ਿੰਦਰ ਪਾਲ ਸਿੰਘ ਜੀ ਸ਼ਹਿਰੀ ਸਾਹਿਬ, ਔਰ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ ਨਾਲ ਨਾਲ ਮੈਂ ਸਰਦਾਰ ਦਵਿੰਦਰ ਸਿੰਘ ਜੀ ਕਲਾ ਨੰਗਲ ਸਾਡੇ ਸਰਪੰਚ ਸਾਹਿਬ, ਔਰ ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ ਕੋਚ ਸਾਹਿਬ, ਸਾਡੇ ਸਰਦਾਰ ਨਿਸ਼ਾਨ ਸਿੰਘ ਜੀ ਰੰਧਾਵਾ ਸਾਹਿਬ, ਸਾਡੇ ਪ੍ਰਿੰਸੀਪਲ ਜੀ ਮੁਸ਼ਤਾਕ ਗਿੱਲ ਸਾਹਿਬ, ਸਾਡੇ ਐਸਡੀਓ ਸਾਹਿਬ ਸਰਦਾਰ ਜਗਦੀਸ਼ ਸਿੰਘ ਜੀ ਬਾਜਵਾ ਸਾਹਿਬ, ਸਰਦਾਰ ਭੁਪਿੰਦਰ ਸਿੰਘ ਜੀ ਸਾਡੇ ਮਾਣਯੋਗ ਸਾਡੇ ਡਿੰਪਲ ਸਾਹਿਬ ਲੁਧਿਆਣੇ ਤੋਂ, ਔਰ ਉਹਨਾਂ ਦੇ ਨਾਲ ਹੀ ਸ਼ੁਕਰੀਆ ਮਿਹਰਬਾਨੀ ਹੈ ਸੋ ਸਰਦਾਰ ਪ੍ਰਿਥੀਪਾਲ ਸਿੰਘ ਜੀ, ਸੋ ਪ੍ਰਧਾਨ ਸਰਜੀਤ ਸਪੋਰਟਸ ਐਸੋਸੀਏਸ਼ਨ ਰਜਿਸਟਰਡ ਬਟਾਲਾ, ਔਰ ਉਹਨਾਂ ਦੇ ਨਾਲ ਹੋਰ ਬਹੁਤ ਸਾਰੀਆਂ ਮਾਣਯੋਗ ਸਤਿਕਾਰਯੋਗ ਹਸਤੀਆਂ ਜਿਹੜੀਆਂ ਸੋ ਸਟੇਜ ਦੇ ਉੱਤੇ।
ਹਾਂਜੀ ਆਪਣੇ ਇੱਕ ਮਿੰਟ ਬਿੱਟੂ ਰੰਧਾਵਾ ਸਾਹਿਬ ਬੋਲੋ।
ਮੈਂ ਪੁਰਾਣਾ ਇੱਕ ਪਲ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ। ਉਹਦੀ ਹਿਸਟਰੀ ਇਹ ਆ, ਜਿਵੇਂ ਇਹਨਾਂ ਨੇ ਦੱਸਿਆ ਸਰਦਾਰ ਪ੍ਰਿਥੀਪਾਲ, ਅਸੀਂ ਕਿੰਨਾ ਪੁਰਾਣੀ ਸਾਂਝ ਆ। ਸਾਡੇ ਘਰ ਇੱਕ ਫੋਟੋ ਲੱਗੀ ਆ। ਮੇਰੇ ਮੇਰਾ ਵੱਡਾ ਬੇਟਾ ਜਿਹੜਾ ਉਹ ਹੁਣ ਅਠਾਈ ਸਾਲ ਦਾ ਵਾ, ਜਦੋਂ ਦੋ ਸਾਲ ਦਾ ਸੀ ਤੇ ਮਨਮੋਹਨ ਹੋਣਾ ਨੇ ਉਹਨੂੰ ਚੁੱਕਿਆ ਵਾ।
ਇਹਨਾਂ ਨੇ ਉਹਨੂੰ ਚੁੱਕਿਆ। ਉਹ ਫੋਟੋ ਵੀ ਸਾਡੇ ਘਰੋਂ ਨਾ ਹੁਣ ਉਹਦੇ ਨਾਨਕਿਆਂ ਦੇ ਪਿੰਡ ਚਲੇ ਗਈ ਹੈ। ਉੱਥੇ ਜਦੋਂ ਅਸੀਂ ਕਦੀ ਵੇਖਦੇ ਆ ਨਾ, ਤੇ ਉਹ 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 ਫੋਟੋ ਆ। ਤੇ ਉਹਦੇ ਤੋਂ ਬਾਅਦ ਐਕਚੁਅਲੀ ਇਹ ਬਹੁਤ ਹੀ ਵੱਡੇ ਉਸਤਾਦ ਦੇ ਸ਼ਾਗਿਰਦ ਨੇ ਸ਼ੈਰੀ ਜੀ, ਸਰਦਾਰ ਜਸਵੰਤ ਸਿੰਘ ਭੰਵਰਾ ਏਡੇ ਵੱਡੇ ਉਸਤਾਦ ਸੀ। ਇਹ ਤਿੰਨੇ ਭਰਾ ਉਹਨਾਂ ਦੇ ਸ਼ਾਗਿਰਦ ਨੇ, ਤਾਂ ਹੀ ਇਹ ਸੁਰੀਲੇ ਬਹੁਤ। ਇਹ ਇੱਕ ਵਾਰੀ ਮੇਰੇ ਇੱਕ ਵਾਰੀ ਅਸੀਂ ਉਹੋ ਹੀ ਪ੍ਰੋਗਰਾਮ ਜਿਹੜਾ ਮੇਰੇ ਬੇਟੇ ਨੂੰ ਚੁੱਕਿਆ ਸੀ, ਮੇਰਾ ਖਿਆਲ ਹੈ ਉਹ ਹੋਣਾ ਜੀ ਛਿਆਨਵੇਂ ਦਾ ਬਰਖਾ ਸਮਰ ਦਾ, ਉਹ ਦੋ ਹਜ਼ਾਰ ਚ ਜਾਂ ਨੜਿਨਵੇਂ ਚ ਹੋਣਾ। ਤੇ ਉਦੋਂ ਇਹ ਨਵੇਂ ਨਵੇਂ ਆਏ ਸੀ ਕੈਨੇਡਾ ਤੋਂ। ਪ੍ਰੋਗਰਾਮ ਕੀਤਾ ਜੀ, ਸਿਆਲ ਦੇ ਦਿਨ ਸੀ, ਓਪਨ ਏਅਰ ਥੀਏਟਰ ਦੇ ਵਿੱਚ। ਇਹ ਨਵੇਂ ਬਾਹਰੋਂ ਆ ਕੇ ਪ੍ਰੋਗਰਾਮ ਕੀਤਾ, ਉਦੋਂ ਕੋਟ ਪੈਂਟ ਪਾਇਆ। ਏਡਾ ਵਧੀਆ ਪ੍ਰੋਗਰਾਮ ਹੋਇਆ ਵਾ। ਬਾਅਦ ਚ ਪਤਾ ਲੱਗਾ ਵੀ ਛੇ ਮਹੀਨੇ ਉਸ ਕਾਲਜ ਦੀਆਂ ਕੁੜੀਆਂ ਉਦਾਸ ਰਹੀਆਂ, ਇਹਨੂੰ ਯਾਦ ਕਰਦੇ। ਇਹ ਸਾਨੂੰ ਕਾਲਜ ਦੇ ਮਤਲਬ ਆਫ the record ਪਤਾ ਲੱਗਾ ਵਾ ਇਹ ਗੱਲਾਂ ਦਾ। ਇੰਨੇ ਸਮਾਰਟ ਸੀ, ਹੁਣ ਵੀ ਬਹੁਤ ਸਮਾਰਟ ਆ, ਪਰ ਉਹ ਗੱਲਾਂ ਹੋਰ ਜਵਾਨੀ ਦੀਆਂ ਗੱਲਾਂ।
ਪਹਿਲਾਂ ਤਾਂ ਇਹ ਦੱਸੋ ਵੀ ਭਾਬੀ ਤੇ ਨਹੀਂ ਆਈ ਇੱਥੇ? ਆਏ ਆ, ਬੈਠੇ ਆ? ਚਲੋ ਕੋਈ ਗੱਲ ਨਹੀਂ, ਪੈ ਗਿਆ ਕਲੇਸ਼ ਫਿਰ। ਮੈਂ ਤੇ ਅੱਗੇ ਗੱਲ ਕਰ ਰਿਹਾ ਜੀ, ਵੱਡੇ ਭਾਜੀ ਉਹ ਦੋ ਸਾਲ ਦਾ ਸੀ, ਅੱਜ ਅਠਾਈਆਂ ਦਾ ਹੋ ਗਿਆ। ਪਰ ਇਹ ਜਿਸ ਤਰ੍ਹਾਂ ਦੇ ਪਹਿਲਾਂ ਸੀ ਨਾ, ਅੱਜ ਅਠਾਈਆਂ ਸਾਲਾਂ ਬਾਅਦ ਫੇਰ ਉਸ ਤਰ੍ਹਾਂ ਦੇ ਉਸ ਤਰ੍ਹਾਂ ਹੀ ਆ। ਸਹੀ ਗੱਲ ਹੈ। ਸੋ ਦਿਲ ਕੀਤਾ ਜੀ, ਆਨੰਦ ਬੜਾ ਆ ਰਿਹਾ ਸੀ, ਪਰ ਸਾਡਾ ਭਰਾ ਕਹਿੰਦਾ ਜੀ ਜਾਣਾ ਹੈ, ਪ੍ਰਿਥੀਪਾਲ ਭਾਜੀ ਹੋਣੀ, ਮਨਜੀਤ ਭਾਜੀ ਹੋਣੀ, ਤੇ ਮੈਂ ਕਿਹਾ ਵੀ ਆਪਾਂ ਜ਼ਰੂਰ, ਇਹ ਸਮਝ ਲਓ ਵੀ ਆ ਮਸ਼ਹੂਰੀ ਜੀ ਆ ਗਈ ਹੋਊਗੀ ਭਰਾਓ। ਨਾਲੇ ਭਾਜੀ ਹੋਣਾ ਨੇ ਇੱਕ ਅੱਧਾ ਵਧੀਆ ਜਰਾ, ਇਹ ਨਾ ਅਸਲ 'ਚ ਠੰਡ ਬੜੀ ਆ ਜੀ, ਤੇ ਆ ਇਕੱਠੇ ਕੁੱਠੇ ਹੋਏ ਫਿਰਦੇ ਯਾਰ, ਇਹ ਨਚਾ ਨਚੂ ਦਿਓ ਜਰਾ, ਇੱਕ ਵਾਰੀ ਅੱਤ ਜੀ ਕਰਾ ਦਿਓ ਇਹਨਾਂ ਦੀ ਜਰਾ, ਜਿਹੜਾ ਚਾਹ ਇੱਕ ਤੇ ਉਹ ਸਾਡਾ ਬਾਪੂ ਉਹ ਪਚਾਸੀਆਂ ਸਾਲਾਂ ਦਾ, ਮੈਨੂੰ ਤਾਂ ਡਰ ਇਹ ਲੱਗਾ ਕਿਤੇ ਚੂਲਾ ਨਾ ਤੜਾ ਲਏ ਆਪਣਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਸਾਡੇ ਪਿੰਡ ਪਹੁੰਚਿਆ। ਪ੍ਰਿਥੀਪਾਲ ਭਾਜੀ ਹੋਣਾ ਵੱਲੋਂ, ਮੇਰੇ ਵੱਲੋਂ ਸਦਾ ਅਸੀਂ ਰਿਣੀ ਹਾਂ ਤੁਹਾਡੇ ਜੀ। Thank you, ਮਿਹਰਬਾਨੀ।
ਇੱਕ ਸੈਕਿੰਡ ਦੀ ਗੱਲ ਦੱਸਦਾ ਕਿ ਇਹ ਟੂਰਨਾਮੈਂਟ ਜਦੋਂ ਸ਼ੁਰੂ ਹੋਇਆ ਸੀ, ਮੇਰਾ ਖਿਆਲ ਸ਼ਹਿਰੀ ਕੇਜੀ 'ਚ ਪੜ੍ਹਦਾ ਸੀ ਉਦੋਂ। ਇਹਦੇ ਡੈਡੀ ਸਾਡੇ ਨਾਲ ਹੁੰਦੇ ਸੀ ਉਹ ਪੁਰਾਣੀ ਗਰਾਊਂਡ ਦੇ ਵਿੱਚ। ਤੁਸੀਂ ਤਾਂ ਉਦੋਂ ਵੀ ਉੱਥੇ ਵੀ ਆਉਂਦੇ, ਬਾਵਾ ਵੀ ਆਉਂਦਾ,
ਮੈਂ ਤਾਂ ਹੀ ਮੈਂ ਤਾਂ ਹੀ ਕਿਹਾ ਜੀ ਵੀ ਮੈਂ ਮੈਂ ਐਡਾ ਕਹਾ ਤੇ ਅੱਜ ਐਡਾ ਹੋ ਗਿਆ ਤੇ ਇਸ ਤਰ੍ਹਾਂ ਦੇ।
ਬਾਵਾ ਬਾਵਾ ਵੀ ਤੇਰੇ ਤੋਂ ਥੋੜਾ ਹੀ ਵੱਡਾ ਵਾ। ਉਹ ਬਾਵਾ ਵੀ ਆਉਂਦਾ ਸੀ, ਬਾਵਾ ਗਾਉਣ ਵਾਲਾ ਜੀ, ਉਹ ਵੀ ਆਉਂਦਾ ਸੀ। ਉਹ ਦੱਸਿਆ ਪਿਛਲੇ ਸਾਲ ਉਹਨੇ ਬਹੁਤ, ਹਾਂ, ਤਾਂ ਆਪਣੀ ਸਟੇਜ ਦੇ ਉੱਤੇ। ਚਲੋ, ਓਵਰ ਟੂ you.
ਹੋਰ ਠੀਕ ਹੈ।
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਇੰਨਾ ਪਿਆਰ, ਇੰਨਾ ਆਪਣਾਪਨ, ਇੰਨਾ ਪਿਆਰ ਜਿਹੜਾ ਮੈਨੂੰ ਮਿਲਿਆ।